ਹੈਲੋ ਗਾਇਸ, ਕੀ ਹਾਲ ਚਾਲ? ਅੱਜ ਆਪਾਂ ਚੱਲੇ ਹਾਂ ਮਸਤੂਆਣਾ ਸਾਹਿਬ। ਅੱਜ ਆਪਾਂ ਤੁਹਾਨੂੰ ਮਸਤੂਆਣਾ ਸਾਹਿਬ ਦੇ ਗੁਰਦੁਆਰੇ ਦੇ ਕਰਾਉਣੇ ਆ ਦਰਸ਼ਨ। ਆਪਾਂ ਬਸ ਪਹੁੰਚਣ ਵਾਲੇ ਆ ਮੇਨ ਗੇਟ ਤੇ।
ਹਾਂਜੀ, ਪਹੁੰਚ ਚੁੱਕੇ ਹਾਂ ਜੀ ਆਪਾਂ, ਦੇਖ ਸਕਦੇ ਹੋ ਤੁਸੀਂ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਗੁਰਸਾਗਰ ਸਾਹਿਬ। ਤੇ ਪਹਿਲਾਂ ਤੁਹਾਨੂੰ ਗੁਰਦੁਆਰੇ ਦੇ ਦਰਸ਼ਨ ਕਰਾਉਣੇ ਅੰਦਰੋਂ। ਲਓ ਜੀ, ਮੋਟਰਸਾਈਕਲ ਆਪਾਂ ਖੜਾ ਦਿੱਤਾ ਤੇ ਆਪਾਂ ਹੁਣ ਚੱਲਦੇ ਹਾਂ ਅੰਦਰ। ਜੇ ਕਿਸੇ ਵੀਰ ਭੈਣ ਨੇ ਦੇਗ ਕਰਵਾਉਣੀ ਹੋਵੇ, ਆਪਾਂ ਸਾਹਮਣੇ ਦੇਗ ਕਰਵਾ ਸਕਦੇ ਹਾਂ ਜੀ। ਲਓ ਜੀ, ਅੰਦਰ ਆ ਚੁੱਕੇ ਹਾਂ ਜੀ ਆਪਾਂ ਤੇ ਮੱਥਾ ਟੇਕ ਲਈਏ ਜੀ ਆਪਾਂ ਤੇ ਮਿਲਦੇ ਹਾਂ ਬਾਅਦ ਚ ਆਪਾਂ ਫਿਰ। ਹਾਂਜੀ, ਮੱਥਾ ਟੇਕ ਲਿਆ ਆਪਾਂ ਤੇ ਹੁਣ ਆਪਾਂ ਚੱਲਦੇ ਹਾਂ ਦੂਜੇ ਗੁਰਦੁਆਰੇ 'ਚ। ਆ ਗੁਰਦੁਆਰਾ ਇੱਧਰਲੀ ਸਾਈਡ ਰਹਿ ਗਿਆ ਜਿੱਥੇ ਆਪਾਂ ਮੱਥਾ ਟੇਕ ਕੇ ਆਏ। ਤੇ ਆਪਾਂ ਹੁਣ ਉਹ ਪਰਲੀ ਸਾਈਡ ਚੱਲਦੇ ਹਾਂ ਗੁਰਦੁਆਰੇ 'ਚ। ਇਹਦੇ ਵਿੱਚ ਮੱਸੀਆਂ ਵੀ ਨੇ, ਸ਼ਾਇਦ ਕੈਮਰੇ 'ਚ ਦਿਖ ਨਹੀਂ ਰਹੀਆਂ ਹੋਣੀਆਂ, ਹਜੇ ਦੂਰ ਫਿਰਦੀਆਂ ਨੇ। ਤੇ ਚਲੋ ਦੂਜੇ ਸਰੋਵਰ 'ਚ ਦਿਖਾਵਾਂਗੇ ਮੱਸੀਆਂ ਤੁਹਾਨੂੰ। ਹਾਂਜੀ, ਆਪਾਂ ਹੁਣ ਜਾ ਰਹੇ ਹਾਂ ਦੂਜੇ ਗੁਰਦੁਆਰੇ, ਸਾਹਮਣੇ ਦੇਖ ਸਕਦੇ ਹੋ ਤੁਸੀਂ। ਤੇ ਇਹ ਗੁਰਦੁਆਰਾ ਹੈਗਾ ਗੁਰਦੁਆਰਾ ਸਾਹਿਬ ਮਾਤਾ ਭੋਲੀ ਕੌਰ ਜੀ। ਤੇ ਚਲੋ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਕਰਾਉਣੇ ਆ ਤੇ ਦਰਸ਼ਨ। ਜਿਨ੍ਹਾਂ ਨੂੰ ਨਹੀਂ ਪਤਾ, ਆਹ ਗੁਰਦੁਆਰੇ ਜਮੀ ਸਾਹਮਣੇ ਇਹ ਗੁਰਦੁਆਰਾ ਇੱਧਰਲੀ ਸਾਈਡ, ਤੁਸੀਂ ਪਰਾਂ ਦੀ ਵੀ ਆ ਸਕਦੇ ਆ, ਆਪਾਂ ਸਰੋਵਰ ਵਿੱਚ ਦੀ ਚੱਲੇ ਹਾਂ। ਤੇ ਜਿਹਨੇ ਜਾਣਾ ਉੱਤੋਂ ਦੀ ਵੀ ਰਾਹ ਬਣਿਆ ਹੋਇਆ, ਜੇ ਆਉਣਾ ਉੱਧਰ ਦੀ ਵੀ ਆ ਸਕਦੇ ਹੋ। ਲਓ ਜੀ, ਮੱਥਾ ਟੇਕ ਲਿਆ ਜੀ ਆਪਾਂ। ਲਓ ਜੀ, ਮੱਥਾ ਟੇਕ ਲਿਆ ਆਪਾਂ ਤੇ ਹੁਣ ਦੁਬਾਰੇ ਆ ਗਏ ਹਾਂ ਸਰੋਵਰ ਲਵੇ। ਹੁਣ ਆਪਾਂ ਚੱਲਦੇ ਹਾਂ ਆਪਣੇ ਮੋਟਰਸਾਈਕਲ ਲਵੇ ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਦੂਜੇ ਗੁਰਦੁਆਰੇ। ਦੋ ਗੁਰਦੁਆਰੇ ਪਰਲੀ ਸਾਈਡ ਨੇ, ਗੁਰਦੁਆਰਾ ਅੰਗੀਠਾ ਸਾਹਿਬ ਉੱਧਰ ਲੈ ਕੇ ਚੱਲਦੇ ਹਾਂ ਜੀ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਅੰਗੀਠਾ ਸਾਹਿਬ ਲਵੇ ਤੇ ਆਹ ਆਪਣਾ ਸਾਹਮਣੇ ਸਕੂਲ ਆ ਗਿਆ ਅਕਾਲ ਅਕੈਡਮੀ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਗੁਰਦੁਆਰੇ ਦੇ। ਲਓ ਜੀ, ਬੂਟ ਬਾਟ ਲਾ ਦਈਏ, ਫਿਰ ਆਪਾਂ ਚੱਲਦੇ ਹਾਂ ਅੰਦਰ। ਮੋਟਰਸਾਈਕਲ ਦਿੱਤਾ ਖੜਾ ਆਪਾਂ ਤੇ ਆਪਾਂ ਫਿਰ ਚੱਲਦੇ ਹਾਂ ਅੰਦਰ। ਲਓ ਜੀ, ਕਰੋ ਦਰਸ਼ਨ ਅੰਗੀਠਾ ਸਾਹਿਬ ਗੁਰਦੁਆਰਾ ਸਾਹਿਬ ਦੇ ਜੀ। ਲਓ ਜੀ, ਮੱਥਾ ਟੇਕ ਲਿਆ ਜੀ ਆਪਾਂ ਤੇ ਹੁਣ ਆਪਾਂ ਚੱਲੇ ਹਾਂ ਗੁਰਦੁਆਰੇ ਦੇ ਪਿਛਲੀ ਸਾਈਡ, ਜਿੱਥੇ ਹੁਣ ਜਾ ਰਹੇ ਹਾਂ ਜੀ ਆਪਾਂ। ਉੱਥੇ ਸਰੋਵਰ ਦੇ ਵਿੱਚ ਗੁਰਦੁਆਰਾ ਬਣਿਆ ਹੋਇਆ ਜੀ, ਆਪਣੇ ਅੰਮ੍ਰਿਤਸਰ ਸਾਹਿਬ ਵਾਂਗੂ ਬਣਿਆ ਹੋਇਆ। ਤੇ ਆਹ ਗੁਰਦੁਆਰੇ 'ਚ ਆਪਾਂ ਮੱਥਾ ਟੇਕ ਕੇ ਆਏ ਹੁਣੇ ਤੇ ਚਲੋ ਚੱਲਦੇ ਹਾਂ ਪਿਛਲੀ ਸਾਈਡ ਆਪਾਂ। ਲਓ ਜੀ, ਦੇਖੋ ਜੀ, ਆਪਾਂ ਪਹੁੰਚ ਗਏ ਜੀ ਜਮੀ ਸਰੋਵਰ ਦੇ ਵਿੱਚ ਗੁਰਦੁਆਰਾ ਜੀ ਅੰਮ੍ਰਿਤਸਰ ਸਾਹਿਬ ਵਾਂਗੂ। ਤੇ ਚਲੋ ਅੰਦਰ ਚੱਲੀਏ ਜੀ ਹੁਣ ਆਪਾਂ। ਚਲੋ ਜੀ, ਚੱਲਦੇ ਹਾਂ ਆਪਾਂ ਹੁਣ ਅੰਦਰ ਗੁਰਦੁਆਰੇ ਦੇ। ਤੇ ਉਵੇਂ ਹੀ ਜਿਵੇਂ ਆਪਣੇ ਅੰਮ੍ਰਿਤਸਰ ਸਾਹਿਬ ਰਾਹ ਬਣਿਆ ਹੋਇਆ ਜਾਣ ਲਈ, ਤੇ ਉਵੇਂ ਹੀ ਰਾਹ ਬਣਿਆ ਹੋਇਆ ਸਰੋਵਰ ਦੇ ਵਿੱਚ। ਬਾਬਿਆਂ ਦੇ ਮੇਲੇ ਵੇਲੇ ਕੌਣ ਕੌਣ ਆਇਆ ਮਸਤੂਆਣਾ ਸਾਹਿਬ, ਜ਼ਰੂਰ ਦੱਸਿਓ ਕਮੈਂਟ ਕਰਕੇ ਸਾਨੂੰ। ਤੇ ਬਾਕੀ ਉਦੋਂ ਇਕੱਠ ਵੀ ਬਹੁਤ ਜ਼ਿਆਦਾ ਹੁੰਦਾ ਤੇ ਸਭ ਭਰਿਆ ਪਿਆ ਹੁੰਦਾ। ਜਿਹੜਾ ਆਹ ਰਾਹ ਆਪਾਂ ਹੁਣ ਜਾ ਰਹੇ ਹਾਂ, ਦੇਖੋ ਬਿਲਕੁਲ ਖਾਲੀ ਹੈ ਤੇ ਇਹ ਰਾਹ ਵੀ ਫੁੱਲ ਭਰਿਆ ਹੁੰਦਾ ਜੀ। ਤੇ ਸਾਰੇ ਗੁਰਦੁਆਰੇ ਆਪਾਂ ਜਿੰਨੇ ਤੁਹਾਨੂੰ ਦਿਖਾਇਆ, ਸਾਰਿਆਂ 'ਚ ਪੂਰਾ ਇਕੱਠ ਹੁੰਦਾ। ਮੌਸਮ ਵੀ ਉਦੋਂ ਠੀਕ ਹੁੰਦਾ, ਪਰ ਗਰਮੀ ਤਾਂ ਹੁੰਦੀ ਹੈ, ਪਰ ਜਿੰਨੀ ਹੁਣ ਗਰਮੀ ਪੈ ਰਹੀ ਹੈ ਜੂਨ 'ਚ, ਇੰਨੀ ਗਰਮੀ ਨਹੀਂ ਹੁੰਦੀ ਹੈਗੀ। ਗਰਮੀ ਹੁੰਦੀ ਹੈ ਪਰ ਘੱਟ ਹੁੰਦੀ ਹੈ ਗਰਮੀ ਉਦੋਂ, ਤੇ ਠੀਕ ਰਹਿੰਦਾ ਵੀ ਬੰਦਾ ਤੁਰੀ ਫਿਰੀ ਜਾਂਦਾ, ਮੱਥਾ ਟੇਕ ਲੈਂਦਾ ਸਾਰੇ ਗੁਰਦੁਆਰਿਆਂ 'ਚ। ਲਓ ਜੀ, ਆਪਾਂ ਪਹੁੰਚ ਗਏ ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਗੁਰਦੁਆਰੇ ਤੇ ਮੱਥਾ ਟੇਕਣ।
ਲਓ ਜੀ, ਆਪਾਂ ਮੱਥਾ ਟੇਕ ਲਿਆ ਤੇ ਹੁਣ ਆਪਾਂ ਦਿਖਾਉਣਾ ਤੁਹਾਨੂੰ ਸਰੋਵਰ। ਮੱਸੀਆਂ ਵੀ ਛਾਂ 'ਚ ਆ ਕੇ ਇਕੱਠੀਆਂ ਹੁੰਦੀਆਂ ਨੇ, ਕਿਉਂਕਿ ਲੋ ਵਾਲੀ ਚੱਲ ਰਹੀ ਆ, ਸਰੋਵਰ ਦਾ ਪਾਣੀ ਵੀ ਪੂਰਾ ਗਰਮ ਹੋਇਆ ਪਿਆ ਹੈਗਾ ਤੇ ਤਾਂ ਕਰਕੇ ਗੁਰਦੁਆਰੇ ਦੀ ਇੱਧਰਲੀ ਸਾਈਡ ਛਾਂ ਪੈ ਰਹੀ ਆ, ਛਾਂ 'ਚ ਮੱਛੀਆਂ ਇਕੱਠੀਆਂ ਆ ਕੇ ਖੜਦੀਆਂ ਨੇ। ਤੇ ਆਹ ਦੇਖੋ ਤੁਸੀਂ, ਕਲਾਕਾਰੀ ਕਿੰਨੀ ਸੋਹਣੀ ਕੀਤੀ ਹੋਈ ਹੈ ਕੰਚ ਦੇ ਛੋਟੇ ਛੋਟੇ ਟੁਕੜਿਆਂ ਨਾਲ। ਲਓ ਜੀ, ਆਪਾਂ ਇੱਧਰਲੀ ਸਾਈਡ ਦੇਖਦੇ ਹਾਂ, ਆਪਾਂ ਨੂੰ ਇੱਧਰ ਮੱਸੀਆਂ ਜ਼ਰੂਰ ਮਿਲਣਗੀਆਂ। ਤੇ ਦੇਖੋ ਜੀ, ਬਹੁਤ ਸਾਰੀਆਂ ਇਕੱਠੀਆਂ ਹੋਈਆਂ ਹੋਈਆਂ ਨੇ, ਛਾਂ ਕਰਕੇ ਸਾਰੀਆਂ ਇੱਕ ਥਾਂ ਇਕੱਠੀਆਂ ਹੋ ਜਾਂਦੀਆਂ ਨੇ। ਇੱਧਰ ਗੁਰਦੁਆਰੇ ਦੀ ਛਾਂ ਆ ਰਹੀ ਹੈ। ਲਓ ਜੀ, ਹੁਣ ਆਪਾਂ ਕਰਦੇ ਹਾਂ ਵਾਪਸੀ। ਹੁਣ ਆਪਾਂ ਚੱਲਦੇ ਹਾਂ ਮੋਟਰਸਾਈਕਲ ਤੇ ਆਪਣੇ ਲਵੇ। ਹਾਂਜੀ, ਆਪਣੀ ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਆਪਣਾ ਸਬਸਕ੍ਰਾਈਬ ਕਰੋ, ਤੇ ਜਿਹਦੇ ਨਾਲ ਤੁਹਾਨੂੰ ਆਪਣੇ ਵੀਡੀਓ ਹੋਰ ਵੀ ਦੇਖਣ ਨੂੰ ਮਿਲਣਗੀਆਂ। ਆਪਣੇ ਚੈਨਲ ਤੇ ਤੁਹਾਨੂੰ ਬਲੌਗ ਸਾਰੇ ਘੁੰਮਣ ਫਿਰਨ ਵਾਲੇ ਮਿਲਿਆ ਕਰਨਗੇ, ਆਪਾਂ ਘਰੇ ਬਹਿ ਕੇ ਨਹੀਂ ਬਣਾਉਂਦੇ ਹੈਗੇ। ਜੇ ਆਪਣੇ ਚੈਨਲ ਨੂੰ ਤੁਸੀਂ ਵਧੀਆ ਪਿਆਰ ਦਿੱਤਾ ਤੇ ਆਪਾਂ ਫਿਰ ਟੂਰਾਂ ਤੇ ਜਾਇਆ ਕਰਾਂਗੇ। ਹਾਂਜੀ, ਵਾਪਸ ਆਪਾਂ ਅੰਗੀਠਾ ਸਾਹਿਬ ਗੁਰਦੁਆਰਾ ਲਵੇ ਆ ਗਏ ਹਾਂ ਤੇ ਇੱਧਰਲੀ ਸਾਈਡ ਲੰਗਰ ਹਾਲ ਆ ਗਿਆ ਜੀ। ਬਹੁਤ ਇਕੱਠ ਹੁੰਦਾ ਮੇਲੇ ਵੇਲੇ, ਸਾਰਾ ਉਰੇ ਲੰਗਰ ਭਰੇ ਹੁੰਦੇ ਆ। ਆਪਾਂ ਉਹ ਗੁਰਦੁਆਰੇ ਤੋਂ ਮੱਥਾ ਟੇਕ ਕੇ ਆਏ ਹਾਂ ਤੇ ਹੁਣ ਆਪਾਂ ਵਾਪਸ ਆਪਣੇ ਮੋਟਰਸਾਈਕਲ ਵੱਲ ਨੂੰ ਚੱਲ ਪਏ ਹਾਂ। ਤੇ ਉਹ ਸਾਹਮਣੇ ਅਕਾਲ ਅਕੈਡਮੀ ਸਕੂਲ ਆ ਗਿਆ, ਇੱਥੋਂ ਦਿਖ ਰਿਹਾ ਜੀ ਲਾਲ ਲਾਲ ਜੋ ਬਿਲਡਿੰਗ ਆ, ਸਾਰੀ ਅਕਾਲ ਅਕੈਡਮੀ ਸਕੂਲ ਦੀ ਆ।
ਕੁਲ ਗੁਰਮਤਿ ਹੈ ਸਚੰਦ ਵਿਖਾ ਸਰਬ ਗੋਬਿੰਦ ਨਾਨਕ ਬਲਿਹਾਰ ਹਸਨ ਨਾ ਜਾਵਦੇ।
ਹਾਂਜੀ, ਆਹ ਆ ਗਿਆ ਜੀ ਸਕੂਲ ਉਹ ਜਿਹੜਾ ਤੁਹਾਨੂੰ ਦਿਖਾਇਆ ਸੀ, ਤੇ ਸਾਹਮਣੇ ਗੁਰਦੁਆਰਾ ਆ ਗਿਆ। ਤੇ ਹੁਣ ਆਪਾਂ ਤੁਹਾਨੂੰ ਲੰਗਰ ਹਾਲ ਦਿਖਾਉਣੇ ਆ ਸਾਹਮਣੇ। ਹਾਂਜੀ, ਸਕੂਲ ਦੇ ਜਮੀ ਸਾਹਮਣੇ ਲੰਗਰ ਹਾਲ ਆ ਜੀ, ਜਦੋਂ ਵੀ ਆਓ ਤਾਂ ਲੰਗਰ ਜ਼ਰੂਰ ਛਕ ਕੇ ਜਾਓ, ਅਟੂਟ ਲੰਗਰ ਚੱਲਦਾ ਜੀ ਉਰੇ। ਹਾਂਜੀ, ਹੁਣ ਆਪਾਂ ਵਾਪਸ ਚੱਲ ਚੁੱਕੇ ਹਾਂ ਤੇ ਆਹ ਆਪਣੇ ਲੰਗਰ ਹਾਲ ਆ ਗਏ ਜੀ, ਜਿਹੜੇ ਮੇਲੇ ਵੇਲੇ ਚੱਲਦੇ ਹੁੰਦੇ ਆ। ਤੇ ਹੁਣ ਤਾਂ ਉਰੇ ਬੱਸਾਂ ਖੜੀਆਂ ਨੇ ਜੀ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਮਾਤਾ ਭੋਲੀ ਗੁਰਦੁਆਰੇ ਲਵੇ ਤੇ ਹੁਣ ਆਪਾਂ ਚੱਲੇ ਹਾਂ ਪਿੰਡ ਨੂੰ। ਤੇ ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ ਆਪਣਾ ਵਲੌਗ ਦੇਖਣ ਲਈ।